ਨਾ ਪੁੱਤ, ਮਿੱਟੀ 'ਚ ਨਹੀਂ ਲਿਬੜਦੇ ਹੁੰਦੇ। ਚਲੋ ਹਾਈ ਫਰੈਂਡ ਕਰ ਦੋ, ਹਾਈ ਫਰੈਂਡ, ਹਾਈ ਕਰ ਦੋ, ਹਾਈ ਫਰੈਂਡ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਫਰੈਂਡ, ਸ਼ਾਨੂ ਦੇਖੋ ਆ ਗਿਆ ਆਪਣੇ ਸਕੂਲ ਚੋਂ, ਤੇ ਹੁਣੀ ਜਦੋਂ ਸਕੂਲ ਚੋਂ ਆਉਂਦਾ ਨਾ, ਮੈਨੂੰ ਤਾਂ ਬਹੁਤ ਜ਼ਿਆਦਾ ਲਾਡ ਆਉਂਦਾ, ਇਹਦਾ ਬਹੁਤ ਜ਼ਿਆਦਾ ਲਾਡ ਆਉਂਦਾ, ਮੈਨੂੰ ਇਹਦਾ ਬਹੁਤ ਜ਼ਿਆਦਾ ਲਾਡ ਆਉਂਦਾ। ਤੇ ਇਹਨੇ ਦੇਖੋ ਮੈਨੂੰ ਬਿਸਕਿਟ ਦਿੱਤਾ ਹੈ, ਅੱਗੇ ਕਦੇ ਨਹੀਂ ਇਹਨੇ ਮੈਨੂੰ ਚੀਜ਼ ਦਿੱਤੀ। ਇੱਧਰ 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 ਅੱਜ ਪੂਰੇ ਆ।
ਮੰਮਾ।
ਲੰਚ ਫਿਨਿਸ਼ ਕਰੇ?
ਹਾਂ।
ਦਿਖਾਓ, ਉਰੇ ਆਓ।
ਹਾਂ।
ਓ ਵੈਰੀ ਗੁੱਡ। ਲੈ ਚਾ, ਖਾ ਲੈ ਬਿਸਕਿਟ, ਖਾ ਲੈ, ਖਾ ਲੈ ਬਿਸਕਿਟ। ਉਰੇ ਆ, ਮੈਂ ਤੇ ਉਰੇ ਆ, ਬਾਥਰੂਮ ਗਿੱਲਾ ਹੈ। ਤੇ ਲੋ ਜੀ ਫਰੈਂਡ, ਅੱਜ ਦਾ ਬਲੌਗ ਆਪਾਂ ਕਰ ਰਹੇ ਹਾਂ ਦੁਪਹਿਰ ਤੋਂ ਸਟਾਰਟ। ਸ਼ਾਨ ਨਾ ਹੁਣ ਆ ਕੇ ਹੀ ਖੜਿਆ ਸੀਗਾ ਤੇ ਆਉਂਦੇ ਸਾਰ ਉਹ ਲੱਗ ਗਿਆ ਸੀਗਾ, ਪਹਿਲਾਂ ਸਕੂਟਰੀ ਤੇ ਚੜ ਗਿਆ ਉੱਧਰ, ਯਾਨੀ ਕਿ ਪਤਾ ਨਹੀਂ ਕੀ ਆਪਣੇ ਖਿਡੌਣੇ ਜੇ ਲੈਣ ਗਿਆ ਸੀਗਾ, ਹੈ ਨਾ। ਮੈਂ ਕਿਹਾ ਤੂੰ ਪਹਿਲਾਂ ਚੱਲ ਕੱਪੜੇ ਵਗੈਰਾ ਚੇਂਜ ਕਰ ਲੈ। ਤੇ ਇਹਨੂੰ ਮੈਂ ਹੁਣ ਕਹਿ ਰਹੀ ਸੀਗੀ, ਮੈਂ ਕਿਹਾ ਚੱਲ ਤੂੰ ਕੰਮ ਵੀ ਕਰ ਲੈ, ਹੈ ਨਾ। ਕਹਿੰਦਾ ਨਹੀਂ ਮੰਮਾ, ਮੈਂ ਰਾਤ ਨੂੰ ਕਰਨਾ ਕੰਮ। ਮੈਂ ਕਿਹਾ ਫਿਰ ਤੂੰ ਰਾਤ ਨੂੰ ਤੈਨੂੰ ਨੀਂਦ ਆਉਂਦੀ ਰਹਿੰਦੀ ਹੈ, ਮੈਂ ਕਿਹਾ ਲੈ ਹੁਣ ਤੈਨੂੰ ਕਰਵਾ ਦਿੰਦੀ ਹਾਂ, ਹੈ ਨਾ। ਤੇ ਕਹਿੰਦਾ ਨਹੀਂ ਮੰਮਾ। ਇਹਨੂੰ ਵੈਸੇ ਆਉਂਦੇ ਸਾਰ ਨਾ ਆਪਣੇ ਖੇਲਣ ਦੀ ਹੁੰਦੀ ਹੈ, ਕੱਪੜੇ ਵੀ ਬਹੁਤ ਘੱਟ ਚੇਂਜ ਕਰਵਾਉਂਦਾ ਹੁੰਦਾ। ਤੇ ਇੱਥੇ ਫਿਰ ਨਾਲ ਦੀ ਨਾਲ ਹੁਣ ਲੈਣ ਗਿਆ ਹੋਇਆ ਸੀਗਾ, ਆਪਣੇ ਅੰਦਰ ਖਿਡੌਣੇ ਲੈਣ ਗਿਆ ਸੀਗਾ, ਹੈ ਨਾ। ਤੇ ਇੱਥੇ ਹੁਣ ਇਹਦਾ ਪੈ ਗਿਆ ਸੀਗਾ ਹੁਣ ਬਾਥਰੂਮ ਦਾ ਜ਼ੋਰ, ਕਹਿੰਦਾ ਮੰਮਾ ਬਾਥਰੂਮ ਆਇਆ। ਆਉਂਦੇ ਸਾਰ ਇਹਨੇ, ਹੈ ਨਾ, ਇੱਕ ਆਪਣੀ ਬਾਸਕਟ ਚੱਕਣੀ ਹੁੰਦੀ ਹੈ ਤੇ ਨਾਲ ਦੀ ਨਾਲ ਫਿਰ ਇਹਦਾ ਬਾਥਰੂਮ ਆ ਜਾਂਦਾ। ਬਾਥਰੂਮ ਤੇ ਪੋਟੀ, ਹੈ ਨਾ, ਸਕੂਲੋਂ ਆ ਕੇ ਹੀ ਕਰਦਾ ਹੁੰਦਾ। ਇਹ ਮੈਨੂੰ ਵਧੀਆ ਲੱਗਿਆ, ਨਾ ਤਾਂ ਦੇਖੋ ਇਹ ਸਵੇਰੇ ਕਰਦਾ ਤੇ ਨਾ ਸਕੂਲ 'ਚ, ਹੈ ਨਾ। ਵਧੀਆ ਚਲੋ ਆ ਕੇ ਆਪਣਾ ਘਰੇ ਕਰ ਲੈਂਦਾ ਤੇ ਟੈਨਸ਼ਨ ਨਹੀਂ ਹੁੰਦੀ ਹੈਗੀ ਮੈਨੂੰ। ਇਹ ਜਿਵੇਂ ਇੰਨੀ ਛੁੱਟੀਆਂ ਸੀਗੀਆਂ, ਹੈ ਨਾ, ਹੋ ਕੇ ਗਈਆਂ ਨੇ ਹੁਣ, ਹੋਈਆਂ ਨੇ ਜਿਵੇਂ ਮਹੀਨੇ ਦੀ, ਚਲੋ ਇਹਦਾ ਚੇਂਜ ਹੋਇਆ ਨਹੀਂ ਹੈਗਾ, ਹੈ ਨਾ, ਕੋਈ ਵੀ ਇਹਦਾ ਜਿਵੇਂ ਰੂਟੀਨ ਜਿਹਾ ਹੈਗਾ ਸੀਗਾ ਵੀ ਇਹਨੇ ਸਕੂਲ 'ਚੋਂ ਆ ਕੇ ਕਰਨਾ, ਇਹਨੇ ਫਰੈਸ਼ ਹੋਣਾ। ਤੇ ਵੈਸੇ ਇੱਥੇ ਹੁਣ ਇਹਦਾ ਦੇਖੋ ਬਾਥਰੂਮ ਦਾ ਜ਼ੋਰ ਪਿਆ ਸੀਗਾ, ਮੈਂ ਚਲੋ ਬਾਥਰੂਮ ਕਰਵਾਤਾ ਸੀਗਾ। ਤੇ ਇਹਨੂੰ ਮੈਂ ਕਹਿ ਰਹੀ ਸੀਗੀ, ਮੈਂ ਕਿਹਾ ਤੂੰ ਬਾਥਰੂਮ 'ਚ ਨਾ ਜਾਈਂ ਵੀ ਗਿੱਲਾ ਪਿਆ, ਹੈ ਨਾ। ਮੈਨੂੰ ਐ ਸੀਗਾ ਵੀ ਟੂਟੀ ਵਗੈਰਾ ਚਲੋ ਨਾ ਖੋਲ ਦੇਵੇ ਇਹ, ਹੈ ਨਾ। ਤੇ ਇੱਥੇ ਹੁਣ ਆਪਣੀ ਬਾਸਕਟ ਵਗੈਰਾ ਚੱਕ ਲਿਆ ਸੀਗਾ, ਕਹਿੰਦਾ ਮੰਮਾ ਮੈਨੇ ਖੇਲਣਾ। ਮੈਂ ਕਿਹਾ ਫੇਰ ਖੇਲੀ, ਮੈਂ ਪਹਿਲਾਂ ਆਪਣੇ ਕੱਪੜੇ ਵਗੈਰਾ ਚੇਂਜ ਕਰ ਲੈ, ਹੈ ਨਾ। ਫਿਰ ਮੈਨੂੰ ਟੈਨਸ਼ਨ ਨਹੀਂ ਹੁੰਦੀ ਹੈਗੀ ਵੀ, ਕਿਉਂਕਿ ਜਿਹੜੇ ਇਹਨਾਂ ਦੇ ਉੱਪਰਲੇ ਕੱਪੜੇ ਹੁੰਦੇ ਜਿਵੇਂ ਕੋਟ ਹੋ ਗਿਆ, ਹੈ ਨਾ, ਫਿਰ ਸੁੱਕਦੇ ਨਹੀਂ ਹੈਗੇ ਜੇ ਗੰਦੇ ਹੋ ਜਾਂਦੇ ਨੇ, ਤੇ ਕੁਛ ਬਲੂ ਕਲਰ ਹੋਣ ਕਰਕੇ ਫਿਰ ਇਹਨਾਂ 'ਤੇ ਵਾਈਟ ਜਾਂ ਮਿੱਟੀ ਵਗੈਰਾ, ਹੈ ਨਾ, ਕੁਛ ਜ਼ਿਆਦਾ ਚਮਕਣ ਲੱਗ ਜਾਂਦੀ ਹੈ, ਤਾਂ ਕਰਕੇ, ਹੈ ਨਾ। ਫਿਰ ਮੈਂ ਇਹਦੇ ਚਲੋ ਆਉਂਦੇ ਸਾਰ ਕੱਪੜੇ ਮਤਲਬ ਕਿ ਕੋਟ ਵਗੈਰਾ ਕੱਢਤੇ ਸੀਗੇ, ਸ਼ਰਟ ਮੈਂ ਨਹੀਂ ਕੱਢੀ ਹੈਗੀ, ਤੇ ਮੈਂ ਕਿਹਾ ਚਲੋ ਫੇਰ ਕੱਢਦੀ ਹਾਂ, ਹੈ ਨਾ।
ਸਬਸਕ੍ਰਾਈਬ ਕਰ ਦੋ, ਲਾਈਕ ਕਰੋ।
ਕਹੇ।
ਸਬਸਕ੍ਰਾਈਬ ਕਰ ਦੋ, ਲਾਈਕ।
ਇੱਧਰ ਫੇਸ ਕਰਕੇ ਕਹੋ।
ਹੈਂ?
ਇੱਧਰ ਫੇਸ ਕਰਕੇ ਸਬਸਕ੍ਰਾਈਬ ਕਰ ਦੋ।
ਲਾਈਕ ਕਰ ਦੋ।
ਥੰਬ ਕਰਕੇ ਕਰੋ ਐਸੇ।
ਸਬਸਕ੍ਰਾਈਬ ਕਰ ਦੋ, ਲਾਈਕ ਕਰ ਦੋ।
ਤੇ ਚਲੋ ਜੀ ਫਰੈਂਡ, ਆ ਦੇਖੋ ਸ਼ਾਨੂ ਨਾ ਬਹੁਤ ਸੋਹਣਾ ਬੋਲ ਲੈਂਦਾ। ਜਦੋਂ ਮੈਂ ਇਹਨੂੰ ਕੈਮਰੇ ਮੂਹਰੇ ਕਹਿੰਦੇ ਨਾ ਬੋਲ, ਤਾਂ ਵਧੀਆ ਬੋਲ ਲੈਂਦਾ। ਕਹਿੰਦਾ ਮੰਮਾ ਲਾਈਕ ਕਰ ਦਿਓ, ਸਬਸਕ੍ਰਾਈਬ ਨਹੀਂ ਇਹਨੂੰ ਕਹਿਣਾ ਆਉਂਦਾ ਹੈਗਾ। ਚਲ ਬਾਕੀ ਤੁਸੀਂ ਸਮਝ ਹੀ ਗਏ ਹੋਣੇ, ਜਿਹੜੇ ਚੈਨਲ ਤੇ ਨਿਊ ਆਏ ਤਾਂ ਸਬਸਕ੍ਰਾਈਬ ਵੀ ਕਰ ਦਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਨਾ ਤੇ ਲਾਈਕ ਕਰਕੇ ਜ਼ਰੂਰ ਜਾਣਾ। ਤੇ ਇੱਥੇ ਵੈਸੇ ਫਿਰ ਮੈਂ ਆਪਣਾ ਸਿਰ ਬਾਹ ਲਿਆ ਸੀਗਾ। ਸਿਰ ਬਾਹਣ ਤੋਂ ਬਾਅਦ ਫਿਰ ਨਾਲ ਦੀ ਨਾਲ ਮੈਂ ਇਹ ਕਰਨਾ ਸੀਗਾ, ਆਪਣਾ ਜਿਹੜਾ ਲਹਿੰਗਾ ਸੀਗਾ ਕਸਟਮਰ ਦਾ, ਇਹਦੀ ਦੇੜ ਦੜਾਈ ਜੀ ਕਰਨੀ ਸੀਗੀ। ਇਹ ਖੁੱਲ੍ਹਾ ਸੀਗਾ ਕਸਟਮਰ ਦੇ ਤੇ ਇਹਨੂੰ ਟਾਈਟ ਕਰਨਾ ਸੀਗਾ ਨਾ ਕਮਰ ਤੋਂ, ਕਲੀਆਂ ਵਾਲਾ ਸੀਗਾ ਇਹ। ਤੇ ਫਿਰ ਕਲੀਆਂ ਵਾਲਾ ਹੋਣ ਕਰਕੇ ਫਿਰ ਮੈਨੂੰ ਇਹ ਸਾਰਾ ਦੇੜਨਾ, ਮਤਲਬ ਕਿ ਕੱਲੀ ਕੱਲੀ ਕਲੀ ਪੂਰੀ ਟਾਈਟ ਕਰਨੀ, ਪੂਰੀ ਨਹੀਂ ਅੱਧੀ ਟਾਈਟ ਕਰਨੀ ਸੀਗੀ। ਤੇ ਉਹਦੇ ਕਰਕੇ ਮੈਂ ਸਾਰਾ ਪਹਿਲਾਂ ਜਿਹੜਾ ਇਹਦੇ ਉੱਪਰ ਨੇਫਾ ਵਗੈਰਾ ਲੱਗਿਆ ਸੀਗਾ ਉਹ ਸਾਰਾ ਦੇੜ ਲਵਾਂਗੇ, ਹੈ ਨਾ। ਤੇ ਅੱਜ ਤਾਂ ਮੈਨੇ ਚਲੋ ਟਾਈਮ 'ਤੇ ਹੀ ਬਾਲ ਵਾਹ ਲਏ। ਮੈਂ ਕਿਹਾ ਕਾਫੀ ਦਿਨ ਹੋ ਗਏ ਨੇ, ਮੈਂ ਯਾਨੀ ਕਿ 2-3 ਦਿਨ ਛੱਡ ਕੇ ਬਾਲ ਵਾਹੁੰਦੀ ਹੁੰਦੀ ਸੀਗੀ। ਮੈਂ ਕਿਹਾ ਹੁਣ ਤਾਂ ਕੁਛ ਵੀ ਹੋ ਜਾਵੇ, ਡੇਲੀ ਵਾਂਗੂ ਮੈਂ ਬਾਲ ਵਾਹਿਆ ਹੀ ਕਰਿਆ ਕਰਾਂਗੀ ਆਪਣੇ।
ਕਿਉਂਕਿ ਮੈਂ ਨਾ ਆਪਣਾ
ਮਤਲਬ ਕਿ ਸਿਰ ਸੁਰ ਦੇਖੋ ਮੈਂ ਡੇਲੀ ਨਹੀਂ ਵਾਹੁੰਦੀ ਹੈਗੀ, ਹਾਂ 1-2 ਦਿਨ ਛੱਡ ਕੇ ਵਾਹੁੰਦੀ ਹੁੰਦੀ ਹਾਂ। ਅਤੇ ਇੱਕ ਮੈਨੂੰ ਬਸ ਥੋੜ੍ਹਾ ਜਿਹਾ ਮੈਨੂੰ ਘੋਲ ਜਿਹੀ ਹੋ ਜਾਂਦੀ ਹੈ ਬਾਲ ਵਾਹੁਣ ਦੀ। ਕੁਛ ਤਾਂ ਨਾ ਮੇਰੇ ਨਾ ਬਾਲ ਕੁਛ ਜ਼ਿਆਦਾ ਝੜਦੇ ਨੇ, ਇਸ ਕਰਕੇ ਮੈਨੂੰ ਕੰਘਾ ਲਗਾਉਣ ਨੂੰ ਫਿਰ ਜੀਅ ਨਹੀਂ ਕਰਦਾ ਹੈਗਾ। ਅਤੇ ਐਵੇਂ ਵੀ ਨਹੀਂ ਹੈਗਾ ਕਿ ਮੈਂ ਸਾਰਾ ਦਿਨ ਵੀ ਬਿਜੀ ਹੋ ਰਹਿੰਦੀ ਹਾਂ, ਹੈ ਨਾ, ਵੀ ਆਪਣੇ ਲਈ ਕੱਢ ਨਹੀਂ ਸਕਦੀ ਹੈਗੀ। ਬਸ ਇੱਕ ਮੈਨੂੰ ਘੋਲ ਜਿਹੀ ਹੋ ਜਾਂਦੀ ਹੈ ਵੀ ਆਪਣੇ ਆਪ ਦੀ ਕੇਅਰ ਕਰਨ ਦੇ ਵਿੱਚ, ਹੈ ਨਾ। ਜਿਵੇਂ ਤੁਹਾਨੂੰ ਪਤਾ ਵੀ ਠੰਡ ਚੱਲ ਰਹੀ, ਵੀ ਰਜਾਈ 'ਚ ਬਹਿ ਗਏ ਜਾਂ ਫੋਨ ਦੇਖ ਲਿਆ, ਪਰ ਹਾਂ ਆਪਣੇ ਆਪ ਨਹੀਂ ਮੇਰੇ ਤੋਂ ਵੀ ਹੁੰਦਾ ਹੈਗਾ, ਆਪਣੀ ਕੇਅਰ ਨਹੀਂ ਕਰੀ ਜਾਂਦੀ ਹੈਗੀ। ਅਤੇ ਹੁਣ ਚਲੋ ਦਿਨ ਖੁੱਲ੍ਹਣ ਲੱਗ ਜਾਣਗੇ, ਆਪਣੇ ਵੱਲ ਵੀ ਪੂਰਾ ਚਲੋ ਧਿਆਨ ਦਿਆ ਕਰਾਂਗੇ। ਨਹਾ ਨੂੰ ਤਾਂ ਵੈਸੇ ਡੇਲੀ ਲੈਂਦੇ ਹਾਂ, ਬਸ ਵਾਲਾਂ ਦੀ ਥੋੜ੍ਹੀ ਜਿਹੀ ਇੱਕ ਉਹ ਹੋ ਜਾਂਦੀ ਹੈ, ਘੋਲ ਜਿਹੀ ਹੋ ਜਾਂਦੀ ਹੈ ਮੈਨੂੰ ਸਿਰ ਵਾਹੁਣ ਦੀ।
ਆਪਾਂ ਸਾਰੇ ਮੈਂ ਉਹ ਲਹਿੰਗਾ ਜਿਹਾ ਦੇੜ ਆਈ ਆ ਤੇ ਹੁਣ ਮੈਂ ਕਰਦੀ ਆ ਆਲੂਆਂ ਦੇ ਪਰੌਂਠੇ ਬਣਾਵਾਂਗੇ ਆਪਾਂ। ਇਹਦੇ 'ਚ ਵੈਸੇ ਆਪਾਂ ਪਹਿਲਾਂ ਮੈਂ ਸਵੇਰੇ ਵੀ ਬਣਾਏ ਸੀਗੇ, ਸਵੇਰੇ ਮੈਂ ਬਣਾਏ ਸੀਗੇ ਸੈਂਡਵਿਚ, ਤੇ ਹੁਣ ਮੈਂ ਬਣਾਉਣੀ ਆ ਹੋਰ ਚਾਕੂ ਲਿਆਂਦਾ ਤਾਂ ਮੈਂ। ਤੇ ਚਲੋ ਜੀ ਮੈਂ ਕੱਟ ਲੈਂਦੀ ਆ ਹੁਣ ਪਿਆਜ਼, ਇੱਕ ਪਿਆਜ਼ ਪਿਆ ਲੈਂਦੀ ਆ ਮੈਂ। ਹਰੀਆਂ ਮਿਰਚ ਹੈ ਨਹੀਂ ਗੀ ਆਪਣੇ, ਹਨਾ। ਤੇ ਨਹੀਂ ਤੇ ਡੈਡੀ ਨੂੰ ਬਣਾ ਕੇ ਦਿੰਦੀ ਆ ਮੈਂ ਆਲੂਆਂ ਦੇ ਪਰੌਂਠੇ।
ਤੇ ਫਰੈਂਡ ਹੁਣ ਬਸ ਆਪਾਂ ਨੇ ਬਣਾਉਣਾ ਸੀਗਾ ਦੁਪਹਿਰ ਦਾ, ਹੈ ਨਾ, ਦੁਪਹਿਰ ਦਾ ਖਾਣਾ ਲਾ ਲਓ, ਨਾਸ਼ਤਾ ਲਾ ਲਓ, ਕੁਛ ਵੀ ਲਾ ਲਓ। ਅਤੇ ਸਵੇਰੇ ਆਲੂ ਆਪਾਂ ਨੇ ਉਹ ਕਰੇ ਸੀਗੇ, ਉਬਾਲੇ ਸੀਗੇ, ਸਵੇਰੇ ਬਣਾਏ ਸੀਗੇ ਸੈਂਡਵਿਚ ਅਤੇ ਹੁਣ ਉਹੀ ਆਲੂ ਬਚ ਗਏ ਸੀਗੇ। ਮੈਂ ਕਿਹਾ ਚਲੋ ਆਪਾਂ ਇਹਨਾਂ ਦੇ ਬਣਾ ਲੈਂਦੇ ਹਾਂ ਹੁਣ ਪਰੌਂਠੇ। ਆਟਾ ਉਟਾ ਸਵੇਰ ਦਾ ਹੀ ਗੁੰਨਿਆ ਪਿਆ ਸੀਗਾ ਅਤੇ ਆਲੂਆਂ ਦੇ ਵਿੱਚ ਆਪਾਂ ਨੇ ਪਿਆਜ਼ ਅਤੇ ਧਨੀਆ ਪਾ ਲਿਆ ਸੀਗਾ, ਹਰੀ ਮਿਰਚ ਹੈ ਨਹੀਂ ਸੀਗੀ, ਹੈ ਨਾ। ਅਤੇ ਬਾਕੀ ਲੂਣ ਮਿਰਚ ਹਲਦੀ ਮਸਾਲੇ, ਸੋਰੀ ਹਲਦੀ ਨਹੀਂ ਪਾਇਆ ਸੀਗਾ, ਚਾਟ ਮਸਾਲਾ ਪਾਇਆ ਸੀਗਾ। ਇਹ ਪਾ ਕੇ ਹੁਣ ਆਪਾਂ ਇਹਨੂੰ ਸਮਾਰ ਕੇ ਆਟੇ ਜਿਹੇ ਵਾਂਗੂ ਗੁੰਨ ਲਵਾਂਗੇ, ਹੈ ਨਾ, ਵਧੀਆ ਜਿਹੀ ਐਨ ਮਿਕਸ ਕਰ ਲਵਾਂਗੇ। ਅਤੇ ਇਸ ਤੋਂ ਬਾਅਦ ਫਿਰ ਆਪਾਂ ਇਹਦੇ ਬਣਾ ਦੇਵਾਂਗੇ ਪਰੌਂਠੇ, ਹੈ ਨਾ, ਰੋਟੀ ਦੇ ਵਿੱਚ ਭਰ ਕੇ, ਹੈ ਨਾ। ਕਈ ਤਾਂ ਨਾ ਮਤਲਬ ਕਿ ਨੂਣ ਵੀ ਛੱਡਣ ਲੱਗ ਜਾਂਦੇ ਨੇ, ਪਰ ਜੇ ਆਪਾਂ ਇਹਦੇ ਵਿੱਚ ਆਪਾਂ ਮਸਾਲੇ ਪਹਿਲਾਂ ਹੀ ਪਾ ਦਿੰਦੇ ਹੁੰਦੇ ਹਾਂ ਨਾ, ਜਿਵੇਂ ਆਪਾਂ ਪਹਿਲਾਂ ਮਸਾਲਾ ਪਾ ਦਈਏ ਅਤੇ ਲੂਣ ਮਿਰਚ ਪਾ ਦਈਏ, ਹੈ ਨਾ, ਫਿਰ ਬਾਅਦ 'ਚ ਦੇਖੋ ਪਾਣੀ ਛੱਡ ਹੀ ਜਾਂਦਾ ਹੁੰਦਾ, ਕਿਉਂਕਿ ਜਿਹੜਾ ਨਮਕ ਹੁੰਦਾ ਪਾਣੀ ਛੱਡਦਾ ਹੁੰਦਾ। ਇਸ ਕਰਕੇ ਸਾਰੇ ਆਪਣੀ ਤਿਆਰੀ ਕਰਨ ਤੋਂ ਬਾਅਦ ਹੀ ਆਪਾਂ ਨੂੰ ਇਹਦੇ ਵਿੱਚ ਮਸਾਲੇ ਪਾਉਣੇ ਚਾਹੀਦੇ ਨੇ, ਹੈ ਨਾ। ਜਦੋਂ ਆਪਣਾ ਆਟਾ ਉਟਾ ਵਧੀਆ ਗੁੰਨ ਗੰਨ ਜਾਵੇ, ਹੈ ਨਾ, ਉਹਦੀ ਕਰਨੀ ਚਾਹੀਦੀ ਨੇ। ਤੇ ਚਲੋ ਜੀ ਫਰੈਂਡ, ਇੱਥੇ ਮੈਂ ਹੁਣ ਕਰ ਦਿੰਦੀ ਹਾਂ, ਪਰੌਂਠੇ ਲਾ ਦਿੰਦੀ ਹਾਂ। ਤੇ ਨਾਲੇ ਮੈਂ ਇੱਕ ਸਾਈਡ 'ਤੇ ਪਹਿਲਾਂ ਦੁੱਧ ਰੱਖਿਆ ਸੀਗਾ, ਪਰ ਮੈਂ ਬਾਅਦ 'ਚ ਚਲੋ ਚਾਹ ਵੀ ਰੱਖ ਲਈ ਸੀਗੀ। ਮੈਂ ਕਿਹਾ ਚਾਹ ਨਾਲ ਹੀ ਵਧੀਆ ਲੱਗਣਗੇ, ਹੈ ਨਾ। ਤੇ ਇੱਥੇ ਫਿਰ ਮੈਂ ਲਾਸਟ 'ਤੇ ਪਰੌਂਠੇ ਲਾਉਣ ਤੋਂ ਬਾਅਦ ਦੋ ਸੈਂਡਵਿਚ ਹੋਰ ਬਣਾ ਲਏ ਸੀਗੇ। ਮੇਰਾ ਜੀ ਕਰਿਆ ਖਾਣ ਨੂੰ, ਮੈਂ ਕਿਹਾ ਚਲੋ ਮੈਂ ਸੈਂਡਵਿਚ ਖਾਵਾਂਗੀ। ਸਵੇਰੇ ਅਸੀਂ ਨੇ ਸਵੇਰੇ ਵੀ ਖਾਧੇ ਸੀਗੇ, ਬਹੁਤ ਜ਼ਿਆਦਾ ਟੇਸਟੀ ਲੱਗੇ ਸੀਗੇ। ਤੇ ਹੁਣ ਨਾ ਮੈਨੂੰ ਥੋੜ੍ਹੀ ਜਿਹੀ ਹਿਚਕੀ ਜਿਹੀ ਵਿੱਚ ਹੀ ਰੁਕੀ ਜਾਂਦੀ, ਇਸ ਕਰਕੇ ਥੋੜ੍ਹੀ ਜਿਹੀ ਰਿਕਾਰਡਿੰਗ ਦੇ ਵਿੱਚ ਉਹ ਹੋ ਰਹੀ ਹੈ ਨਾ, ਹੋੜ ਜਿਹੀ ਲੱਗਦੀ ਹੋਣੀ। ਤੇ ਇੱਥੇ ਸੈਂਡਵਿਚ ਬਣਾ ਰਹੀ ਹਾਂ ਮੈਂ, ਰਮਨੀਤ ਦੇ ਡੈਡੀ ਨੂੰ ਮੈਂ ਦੇ ਸੀਗੀ ਪਰਾਂਠੇ। ਤੇ ਇੱਥੇ ਬਸ ਮੈਂ ਬ੍ਰੈਡ ਦੇ ਉੱਤੇ ਆਪਾਂ ਮਲਾਈ ਲਾ ਲਵਾਂਗੇ ਤੇ ਇਹਦੇ ਆਪਾਂ ਦੋ ਵਿੱਚ ਪੀਸ ਕਰ ਲਵਾਂਗੇ। ਤੇ ਮੈਂ ਥੋੜ੍ਹੇ ਜਿਹੇ ਆਲੂ ਮੈंने ਛੱਡ ਲਏ ਸੀਗੇ। ਸਵੇਰੇ ਮੈਂ ਹੋਰ ਟਾਈਪ ਦੇ ਬਣਾਏ ਸੀਗੇ, ਜਿਵੇਂ ਕਿ ਪਿਆਜ਼ ਅਲੱਗ ਤੋਂ ਪਾਏ ਸੀਗੇ, ਆਲੂ ਅਲੱਗ ਤੋਂ, ਹੈ ਨਾ। ਤੇ ਹੁਣ ਮੈਂ ਵਿੱਚ ਹੀ ਜਿਵੇਂ ਇਕੱਠਾ ਕਰਿਆ ਹੋਇਆ ਸੀਗਾ ਤੇ ਉਵੇਂ ਚਲੋ ਭਰ ਲਵਾਂਗੇ, ਤੇ ਬਹੁਤ ਜ਼ਿਆਦਾ ਟੇਸਟੀ ਬਣੇ ਸੀਗੇ, ਹੈ ਨਾ। ਤੇ ਫਰੈਂਡ, ਕੱਲ੍ਹ ਨਾ ਇੱਕ ਮੈंने ਸ਼ੋਰਟਸ ਪਾਇਆ ਸੀਗਾ ਤੇ ਉਹਦੇ 'ਤੇ ਨਾ ਪਤਾ ਨਹੀਂ ਕਿਉਂ ਲੋਕ ਐਵੇਂ ਦੇ ਕਮੈਂਟ ਕਰ ਰਹੇ ਨੇ, ਹੈ ਨਾ, ਵੀ ਦੱਸ ਕਿ ਸਾਰੇ ਜਿਹੜੇ ਵੀ ਰੀਲਾਂ ਬਣਾਉਂਦੇ ਨੇ ਉਹ ਪਾਗਲ ਹੀ ਹੁੰਦੇ ਨੇ, ਹੈ ਨਾ। ਵੀ ਦੱਸ ਮੈंने ਇਹ 'ਚ ਪਾਗਲਪਨ 'ਚ ਕੀ ਕਰਤਾ? ਸਿੱਧੀ ਸਾਦੀ ਜੀ ਦੇਖੋ ਮੈंने ਵੀਡੀਓ ਪਾਈ ਹੈ, ਤੇ ਉਹ ਵੀ ਯਾਨੀ ਕਿ ਕੋਈ ਰਮਨੀਤ ਦੇ ਡੈਡੀ ਨੇ ਕੋਈ ਮੈਨੂੰ ਐਵੇਂ ਗੁੱਸੇ 'ਚ ਨਹੀਂ ਦੇਖੋ ਉਹ ਕਰਿਆ ਹੈਗਾ। ਛੋੜ ਛੋੜ ਦੇ ਵਿੱਚ ਚਲੋ ਉਹਨਾਂ ਨੇ ਮੇਰੇ ਯਾਨੀ ਕਿ ਚਲੋ ਥੋੜ੍ਹਾ ਥੱਪੜ ਮਾਰਿਆ, ਥੱਪੜ ਵੀ ਨਹੀਂ ਮਾਰਿਆ ਹੈਗਾ, ਬਸ ਉਂਝ ਹੀ ਕਿਹਾ ਉਹਨਾਂ ਨੇ ਵੀ ਹਾਂ, ਕਿਉਂਕਿ ਅਸੀਂ ਜਦੋਂ ਰੀਲ ਬਣਾ ਰਹੇ ਸੀਗੇ, ਤੁਹਾਨੂੰ ਪਤਾ ਵੀ ਅਸੀਂ ਇੰਨੀ ਚਲੋ ਪੂਰੇ ਐਕਸਪਰਟ ਨਹੀਂ ਹੈਗੇ, ਹੈ ਨਾ, ਜਿਵੇਂ ਦੀ ਬਣਦੀ ਅਸੀਂ ਉਵੇਂ ਦੀ ਪਾ ਦਿੰਦੇ ਹੁੰਦੇ ਹਾਂ। ਤੇ ਪਤਾ ਨਹੀਂ ਕਿਉਂ ਲੋਕ ਐਵੇਂ ਦੇ ਕਮੈਂਟ ਕਰਦੇ ਨੇ, ਹੈ ਨਾ, ਵੀ ਪਾਗਲ ਕਹਿੰਦੇ। ਲੈ ਦੱਸੋ ਸਾਨੂੰ, ਹੈ ਨਾ, ਵੀ ਕਿੱਥੋਂ ਅਸੀਂ ਪਾਗਲ ਲੱਗਦੇ ਹਾਂ? ਅਗਰ ਜੇ ਪਾਗਲ ਲੱਗਦੇ ਤੁਸੀਂ ਪਾਗਲਾਂ ਦੀ ਵੀਡੀਓ ਫਿਰ ਨਾ ਦੇਖੋ, ਹੈ ਨਾ। ਤੇ ਚਲੋ ਜੀ, ਬਾਕੀ ਆਪਾਂ ਕੁਛ ਨਹੀਂ ਕਹਾਂਗੇ, ਬਾਕੀ ਤਾਂ ਕਮੈਂਟ ਕਰਨ ਵਾਲੇ ਆਪ ਨੂੰ ਹੋਣਾ ਚਾਹੀਦਾ। ਅਸੀਂ ਵੀ ਯਾਨੀ ਕਿ ਹੋਰਾਂ ਨਾਲ ਤਾਂ ਚਲੋ ਵਧੀਆ ਹੀ ਪਾਉਂਦੇ ਹਾਂ, ਕੋਈ ਐਵੇਂ ਦੀ ਵੀਡੀਓ ਵੀ ਨਹੀਂ ਅਸੀਂ ਕੋਈ ਪਾਉਂਦੇ ਹੈਗੇ, ਵੀ ਪੂਰੀ ਫੈਮਿਲੀ ਵਾਲੀ ਵੀਡੀਓ ਪਾਉਂਦੇ ਹਾਂ, ਕੋਈ ਜ਼ਿਆਦਾ ਹੋਰ ਤਰ੍ਹਾਂ ਦੀ ਆਪਾਂ ਵੀਡੀਓ ਨਹੀਂ ਬਣਾਉਂਦੇ, ਸਿੱਧੀ ਸਾਦੀ ਜਿਹੀ ਆਪਣੀ ਵੀਡੀਓ ਹੁੰਦੀ ਹੈ, ਹੈ ਨਾ। ਤੇ ਚਲੋ ਜੀ ਫਰੈਂਡ, ਕੋਈ ਗੱਲ ਨਹੀਂ, ਬਾਕੀ ਮੈਂ ਨਹੀਂ ਟੈਨਸ਼ਨ ਲੈਂਦੀ ਹੈਗੀ। ਬਾਕੀ ਮੈਂ ਕਈਆਂ ਦੇ ਦੇਖਦੀ ਹੁੰਦੀ ਹਾਂ ਵੀ ਸਾਰਿਆਂ 'ਤੇ ਨਾ ਕਮੈਂਟ ਵੀ ਕਰਦੇ ਹੀ ਹੁੰਦੇ ਨੇ, ਕੋਈ ਨਾ ਕੋਈ ਹੁੰਦਾ ਹੀ ਹੈ ਇੱਕ ਨਾ ਅੱਧਾ ਵਿੱਚ ਜਿਹੜਾ ਐਵੇਂ ਦੇ ਕੋਈ ਨਾ ਕੋਈ ਕਮੈਂਟ ਕਰ ਦਿੰਦਾ ਹੁੰਦਾ। ਤੇ ਚਲੋ ਜੀ, ਬਾਕੀ ਆਪਾਂ ਟੈਨਸ਼ਨ ਨਹੀਂ ਲੈਂਦੇ ਹੈਗੇ। ਤੇ ਫਰੈਂਡ, ਉਸ ਤੋਂ ਬਾਅਦ ਦੇਖੋ ਨਾਸ਼ਤਾ ਪਾਣੀ ਕਰਨ ਤੋਂ ਬਾਅਦ ਮੈਂ ਨਾਲ ਦੀ ਨਾਲ ਆਪਣੀ ਕਿਚਨ ਵੀ ਸਮਾਰਤੀ ਸੀਗੀ। ਮੈਂ ਕਿਹਾ ਚਲੋ ਇਹ ਕਰ ਦਿੰਦੇ ਹਾਂ ਆਪਾਂ। ਤੇ ਇੱਥੇ ਹੁਣ ਸ਼ਾਨੂ ਨੂੰ ਲੱਭ ਗਿਆ ਸੀਗਾ ਕਾਈਟ, ਹੈ ਨਾ। ਤੇ ਕਿਚਨ ਵੈਸੇ ਮੈਂ ਨਾਲ ਦੀ ਨਾਲ ਕਰਨ ਤੋਂ ਬਾਅਦ ਮੈਨੂੰ ਐ ਸੀਗਾ ਵੀ ਮੈਂ ਫਰੀ ਹੋ ਗਈ, ਹੈ ਨਾ, ਪਰ ਨਹੀਂ, ਫਰੀ ਨਹੀਂ ਹੋਈ ਸੀਗੀ ਮੈਂ। ਤੇ ਹੁਣ ਮੇਰੇ ਅੱਖਾਂ ਮੂਹਰੇ ਲੱਗੀ ਜਾਂਦੇ ਸੀਗੇ ਕੱਪੜੇ ਧੋਣ ਵਾਲੇ ਸੀਗੇ, ਹੈ ਨਾ। ਵੈਸੇ ਮੈਂ ਹਫਤੇ 'ਚ ਧੋਂਦੀ ਹਾਂ, ਪਰ ਮੈਂ ਐਤਕੀ ਸੋਚਿਆ ਵੀ ਮੈਂ ਹਫਤੇ 'ਚ ਨਹੀਂ ਧੋਵਾਂਗੀ। ਕੁਛ ਮੇਰੀ ਆਦਤਾਂ ਨੇ ਜਿਹੜੀਆਂ ਮੈਂ ਹੌਲੀ ਹੌਲੀ ਹੁਣ ਚੇਂਜ ਕਰਨੀਆਂ ਨੇ, ਹੈ ਨਾ। ਜੇ ਚੇਂਜ ਕਰਾਂਗੀ ਤਾਂ ਹੀ ਆਪਣੇ ਘਰ ਦਾ ਕੋਈ ਸੁਧਾਰ ਕਰ ਸਕਾਂਗੀ, ਨਹੀਂ ਤਾਂ ਬਸ ਯਾਨੀ ਕਿ ਜੇ ਮੇਰੇ 'ਚ ਇਹੀ ਆਦਤਾਂ ਰਹੀਆਂ, ਮੇਰਾ ਘਰ ਬਹੁਤ ਜ਼ਿਆਦਾ ਪਿੱਛੇ ਜਾ ਸਕਦਾ ਹੈ ਨਾ, ਵੀ ਮੈਂ ਟਾਈਮ 'ਤੇ ਆਪਣਾ ਕੰਮ ਨਹੀਂ ਕਰਾਂਗੀ ਜੇ, ਹੈ ਨਾ। ਜਿਵੇਂ ਕਿ ਹਫਤੇ 'ਚ ਮੈਂ ਸਿਰਫ ਇੱਕ ਵਾਰੀ ਕੱਪੜੇ ਧੋਂਦੀ ਹਾਂ ਅਤੇ ਹੁਣ ਮੈਂ ਸਟੀਚਿੰਗ ਦਾ ਵੀ ਘਟਾ ਰੱਖਿਆ। ਮੈਂ ਸੋਚਿਆ ਵੀ ਨਹੀਂ, ਹਫਤੇ 'ਚ ਮੈਂ ਯਾਨੀ ਕਿ ਦੋ ਵਾਰੀ ਤਾਂ ਕੱਪੜੇ ਧੋਵਾਂਗੀ ਧੋਵਾਂਗੀ, ਜ਼ਿਆਦਾ ਨਹੀਂ ਤਾਂ, ਹੈ ਨਾ, ਕਿਉਂਕਿ ਫਿਰ ਇੰਨੇ ਇੰਨੇ ਕੱਪੜੇ ਧੋਣੇ, ਫਿਰ ਸਾਰਾ ਦਿਨ ਲੱਗ ਜਾਂਦਾ, ਇਸ ਕਰਕੇ। ਅਤੇ ਚਲੋ ਜੀ, ਇੱਥੇ ਮੈਂ ਲੱਗੇ ਹੱਥ ਦੇਖੋ ਆਪਣੀ ਸਾਰੀ ਕਿਚਨ ਸਮਾਰਤੀ ਸੀਗੀ। ਮੈਂ ਸੋਚਿਆ ਸੀਗਾ ਵੀ ਚਲੋ ਹੁਣ ਮੈਂ ਉਹ ਕਰਾਂਗੀ ਵੀ ਆਪਣੇ ਲਹਿੰਗੇ ਦੀ ਸਿਲਾਈ ਕਰਾਂਗੀ, ਪਰ ਨਹੀਂ, ਹੈ ਨਾ, ਮੈਂ ਕਿਹਾ ਚਲੋ ਕੱਪੜੇ ਵਗੈਰਾ ਧੋਵਾਂਗੀ ਮੈਂ।
ਤੇ ਫਰੈਂਡ ਅੰਦਰਲੇ ਕੰਮ ਆਪਣੇ ਹੋ ਗਏ ਨੇ ਤੇ ਹੁਣ ਆਹ ਦੇਖੋ, ਹੁਣ ਮੈਂ ਚੱਕਦੀ ਹਾਂ ਇਹ ਗਾਹ ਸ਼ਾਨੀ ਨੇ ਜਿਹੜੇ ਪਾਇਆ ਇੱਥੇ ਮਿੱਟੀ ਮੁੱਟੀ ਵੀ ਆ ਮੰਜੇ ਨੀਚੇ, ਹੈ ਨਾ, ਮਿੱਟੀ ਕਰ ਰੱਖੀ ਹੈ ਖਿਡੌਣਿਆਂ ਦੇ ਵਿੱਚ ਵੀ, ਸਾਰੇ ਕਿਤੇ ਇਹਨੇ ਮਿੱਟੀ ਮਿੱਟੀ ਕਰ ਰੱਖੀ ਹੈ। ਆ ਦੇਖੋ ਇੱਥੇ ਪੱਟਤੀ ਹੈ ਨਾ, ਇੱਥੋਂ ਕਰਨੀ ਨਾਲ ਲੈ ਕੇ ਪੱਟੀ ਗਿਆ। ਤੇ ਹੁਣ ਥੋੜੀ ਦੇਰ ਖੇਲ ਲਿਆ ਸੀਗਾ, ਚਲੋ ਉਹ ਰੋਟੀ ਪਾਣੀ ਖਾ ਕੇ ਤੇ ਹੁਣ ਮੈਂ ਉਹਦੇ ਕੱਪੜੇ ਕੁੱਪੜੇ ਬਦਲ ਕੇ ਮੰਮੀ ਕਨੀ ਭੇਜਤਾ ਉਹਨੂੰ। ਤੇ ਹੁਣ ਮੈਂ ਸਾਰਾ ਇਹ ਗਾਹ ਚੱਕਦੀ ਹਾਂ, ਹੈ ਨਾ, ਮੰਜਾ ਵੀ ਖੜਾ ਕਰਦੀ ਹਾਂ ਤੇ ਬਾਕੀ ਸਾਰਾ ਚੱਕ ਧਰ ਕਰਕੇ ਫਿਰ ਮੈਂ ਮਸ਼ੀਨ ਤੇ ਬਹਿ ਕੇ ਉਹ ਜਿਹੜਾ ਲਹਿੰਗਾ ਜਿਹਾ ਹੈਗਾ ਨਾ, ਉਹ ਠੀਕ ਕਰਦੀ ਹਾਂ। ਤੇ ਚਲੋ ਜੀ, ਬਣੇ ਰਹਿਣਾ ਵੀਡੀਓ ਦੇ ਵਿੱਚ। ਰਮਨੀਤ ਤੇ ਡੈਡੀ ਕਰ ਰਹੇ ਨੇ ਥੋੜ੍ਹੀ ਜਿਹੀ ਕਿ ਚਲੋ ਰੈਸਟ ਕਰ ਰਹੇ ਨੇ, ਪਏ ਨੇ ਉਹ। ਤੇ ਅੱਜ ਮੀਂਹ ਪਿਆ ਸੀਗਾ, ਠੰਡ ਇੰਨੀ ਹੈ ਨਹੀਂ ਗੀ, ਬਹੁਤ ਜ਼ਿਆਦਾ ਫਰਕ ਪੈ ਗਿਆ ਹੁਣ ਕੋਟੀ 'ਚ ਨਾ, ਨੀਚੇ ਮੇਨਰ ਵਗੈਰਾ ਵੀ ਨਹੀਂ ਪਾਇਆ ਹੋਇਆ ਹੈਗਾ ਤੇ ਕੋਟੀ 'ਚ ਵੀ ਹੁਣ ਐ ਹੋ ਰਿਹਾ ਵੀ ਕੋਟੀ ਲਾ ਦੇਵਾਂ, ਹੈ ਨਾ, ਪਰ ਜਦੋਂ ਕੋਟੀ ਲਾ ਦਿੰਦੇ ਉਦੋਂ ਹਵਾ ਲੱਗਦੀ ਹੈ। ਤੇ ਮੈਂ ਕਿਹਾ ਚਲੋ ਕਾਹਨੂੰ, ਇੱਕ ਦੋ ਦਿਨ ਹੋਰ ਐਵੇਂ ਰਹੂਗਾ। ਚਲੋ ਜੀ, ਬਾਕੀ ਮੈਂ ਸਾਰੇ ਧਰ ਲੈਣੇ ਆ। ਦੇਖੋ ਲਿਫਾਫੇ 'ਚ ਵੀ ਮਿੱਟੀ ਪਾ ਕੇ ਧਰਤੀ ਹੈ, ਲਿਫਾਫੇ 'ਚ ਮਿੱਟੀ ਇਹੋ ਜਿਹੇ ਚੱਜ ਕਰਦਾ। ਹਾਂ ਚਲੋ ਕੋਈ ਨਾ, ਮਿੱਟੀ 'ਚ ਬੱਚੇ ਖੇਲਦੇ ਹੁੰਦੇ ਨੇ। ਹਟਾ ਦਿੰਦੀ ਹਾਂ ਮੈਂ। ਚਲੋ ਜੀ, ਬਣੇ ਰਹਿਣਾ ਵੀਡੀਓ ਦੇ ਵਿੱਚ ਤੇ ਐਂਡ ਤੱਕ ਜ਼ਰੂਰ ਦੇਖਿਓ ਆਪਾਂ ਨੂੰ, ਆਪਣੇ ਵਲੌਗ ਨੂੰ ਬਣੇ ਰਹਿਣਾ। ਤੇ ਚਲੋ ਜੀ ਫਰੈਂਡ, ਸ਼ਾਨੂ ਨੂੰ ਉਧਰ ਮੰਮੀ ਕਨੀ ਭੇਜਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਚੱਕ ਧਰਨ ਜੀ ਕਰਨ, ਜਿਹੜਾ ਉਹਨੇ ਬਾਹਰ ਗਾਹ ਪਾਇਆ ਹੋਇਆ ਸੀਗਾ, ਹੈ ਨਾ। ਬੱਚਿਆਂ ਨੇ ਦੇਖੋ ਖੇਲ ਖਿਡੌਣੇ ਜੇ ਸੀਗੇ ਇਹ ਸਾਰੇ, ਮੈਂ ਕਿਹਾ ਚਲੋ ਮੈਂ ਸਾਂਭ ਕੇ ਰੱਖ ਦਿੰਦੀ ਹਾਂ। ਤੇ ਇਹ ਟੋਕਰੀ 'ਚ ਪਹਿਲਾਂ ਮੈਂ ਰੱਖਦੀ ਹੁੰਦੀ ਸੀਗੀ ਭਾਂਡੇ, ਭਾਂਡੇ ਰੱਖਦੀ ਹੁੰਦੀ ਸੀਗੀ, ਤੇ ਹੁਣ ਮੈਂ ਸ਼ਾਨੂ ਨੂੰ ਦੇਤੀ ਹੈ ਵੀ ਚਲੋ ਹੈ ਨਾ, ਇਹਦੇ 'ਚ ਆਪੀ ਉਹ ਨਾ ਮਿੰਟ 'ਚ ਚੱਕ ਕੇ ਲਿਆਉਂਦਾ ਤੇ ਮਿੰਟ 'ਚ ਚੱਕ ਕੇ ਰੱਖਿਆ ਹੁੰਦਾ, ਰੱਖਦਾ ਨਹੀਂ ਹੈ, ਹਾਂ ਚੱਕ ਕੇ ਲੈ ਕੇ ਆਉਂਦਾ, ਰੱਖਦਾ ਨਹੀਂ ਹੈਗਾ। ਰੱਖਣ ਦੀ ਡਿਊਟੀ ਮੇਰੀ ਲੱਗੀ ਹੋਈ ਹੈ, ਹੈ ਨਾ। ਉਹ ਸਭ ਦੀ ਮਾਵਾਂ ਦੀ ਹੁੰਦੀ ਹੈ। ਦੇਖੋ ਬੱਚੇ ਗਾਹ ਪਾਉਂਦੇ ਨੇ ਤੇ ਮਾਂ ਨੂੰ ਚੱਕਣਾ ਪੈਂਦਾ। ਕਈ ਬੱਚੇ ਬਹੁਤ ਵਧੀਆ ਹੁੰਦੇ ਨੇ ਜਿਹੜਾ ਗਾਹ ਪਾ ਵੀ ਦਿੰਦੇ ਨੇ ਤੇ ਚੱਕ ਵੀ ਲੈਂਦੇ ਨੇ, ਹੈ ਨਾ। ਤੇ ਚਲੋ ਜੀ, ਉਸ ਤੋਂ ਬਾਅਦ ਫਰੈਂਡ ਮੈਂ ਫਟਾਫਟ ਇੱਥੇ ਲਗਾਤਾ ਸੀਗਾ ਝਾੜੂ। ਮੈਨੂੰ ਐ ਸੀਗਾ ਵੀ ਮੈਂ ਹੁਣ ਕਰਾਂਗੀ, ਹੈ ਨਾ, ਵੀ ਥੋੜ੍ਹੀ ਜਿਹੀ ਚਲੋ ਮਸ਼ੀਨ 'ਤੇ ਬਹਿ ਕੇ ਜਿਹੜਾ ਉਹ ਲਹਿੰਗਾ ਜਿਹਾ ਸੀਗਾ ਵੀ ਉਹਨੂੰ ਠੀਕ ਕਰ ਦੇਵਾਂਗੀ ਤੇ ਨਾਲੇ ਵੀਡੀਓ ਰਿਕਾਰਡ ਕਰ ਦੇਵਾਂਗੀ। ਪਰ ਨਹੀਂ, ਜਦੋਂ ਮੈਂ ਬੱਚਿਆਂ ਦੀ ਡਰੈਸ ਦੇਖੀ, ਸ਼ਾਨੂ ਦੀ ਯੂਨੀਫਾਰਮ ਦੇਖੀ, ਤਾਂ ਉਹਨੇ ਬਹੁਤ ਜ਼ਿਆਦਾ ਗੰਦੀ ਕਰ ਰੱਖੀ ਸੀਗੀ। ਉਹਨੇ ਕੋਟ ਵੀ ਸਕੂਲ 'ਚੋਂ ਗੰਦਾ ਕਰਕੇ ਲੈ ਕੇ ਆਇਆ ਸੀਗਾ, ਹੈ ਨਾ। ਤੇ ਫਿਰ ਮੈਂ ਲਾ ਲਈ ਸੀਗੀ ਮਸ਼ੀਨ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਕਰ ਲਵਾਂਗੀ, ਚਲੋ ਮੈਂ ਨਹੀਂ ਤਾਂ ਫਿਰ ਕੱਲ੍ਹ ਨੂੰ ਵੀਰਵਾਰ ਹੋ ਜਾਊਗਾ, ਕੱਪੜੇ ਮੈਂ ਕਿਹਾ ਮੈਂ ਧੋ ਨਹੀਂ ਸਕਦੀ ਹੈਗੀ ਨਾ ਫਿਰ ਕੱਲ੍ਹ ਨੂੰ।
ਮੈਂ ਕਿਹਾ ਚਲੋ ਵੀ ਥੋੜ੍ਹੇ ਜਿਹੇ ਕਨੇ ਵੀ ਅੱਧਾ ਪੌਣਾ ਘੰਟਾ ਲੱਗੂਗਾ ਤੇ ਉਹਨੂੰ ਮੈਂ ਧੋ ਦੇਵਾਂਗੀ।
ਅੰਮਾ ਕਰ ਲਿਓ ਸੂਟ ਨਾ ਗੰਦਾ ਕਰ।
ਹਾਂ, ਕੋਈ ਗੱਲ ਨਹੀਂ ਪੁੱਤ। ਤੇ ਵਿੱਚੋਂ ਨਾ ਹੁਣ ਸ਼ਾਨੂ ਦੀ ਆਵਾਜ਼ ਆ ਰਹੀ ਹੈ, ਪਲੀਜ਼ ਤੁਸੀਂ ਚਲੋ ਕੋਈ ਗੱਲ ਨਹੀਂ, ਇਗਨੋਰ ਕਰਨਾ। ਤੇ ਇੱਥੇ ਫਿਰ ਮੈਂ ਨਾ ਕੱਪੜੇ ਧੋਣ ਲੱਗ ਗਈ ਸੀਗੀ। ਕੱਪੜੇ ਤਾਂ ਯਾਨੀ ਕਿ ਧੁਲ ਤਾਂ ਮੇਰੇ ਮਿੰਟ 'ਚ ਜਾਂਦੇ, ਪਰ ਲਾਈਟ ਨੇ ਬਹੁਤ ਜ਼ਿਆਦਾ ਤੰਗ ਕੀਤਾ। ਵਿੱਚੋਂ ਨਾ ਲਾਈਟ ਚਲੀ ਗਈ ਸੀਗੀ। ਜਦੋਂ ਮੈंने ਇੱਕ ਰਾਊਂਡ ਧੋਤਾ ਸੀਗਾ, ਇੱਕ ਰਾਊਂਡ ਮੈਂ ਪਾਈ ਸੀਗੀ, ਉਸ ਤੋਂ ਫਿਰ ਬਾਅਦ ਲਾਈਟ ਚਲੀ ਗਈ। ਨਾ ਹੀ ਮੇਰਾ ਕੰਮ ਸਟਿਚਿੰਗ ਦਾ ਬਣਿਆ ਤੇ ਨਾ ਹੀ ਕੱਪੜਿਆਂ ਦਾ ਬਣਿਆ, ਹੈ ਨਾ। ਸੋਚਿਆ ਸੀ ਕੀ ਤੇ ਬਣ ਕੀ ਗਿਆ, ਹੈ ਨਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਪਰ ਮੈਂ ਵੀਡੀਓ ਰਿਕਾਰਡ ਚਲੋ ਕਰ ਲਈ ਸੀਗੀ, ਵਿੱਚੋਂ ਵਿੱਚੋਂ ਮੈਂ ਕਰੀ ਗਈ ਸੀਗੀ। ਟਾਈਮ ਕੱਪੜਿਆਂ 'ਚ ਇੰਨਾ ਲੱਗ ਗਿਆ ਸੀਗਾ ਮੇਰੇ ਤਾਂ, ਯਾਨੀ ਕਿ ਕੱਪੜੇ ਚਾਹੇ ਥੋੜ੍ਹੇ ਹੋਣ ਚਾਹੇ ਵੱਧ ਹੋਣ, ਟਾਈਮ ਓਨਾ ਲੱਗਦਾ ਅਤੇ ਗਾਹ ਵੀ ਮੇਰਾ ਓਨਾ ਹੀ ਪੈਂਦਾ ਹੁੰਦਾ, ਕਿਉਂਕਿ ਦੇਖੋ ਬਾਹਰ ਦੇ ਵਿੱਚ ਜਦੋਂ ਮਸ਼ੀਨ ਪਈ ਹੁੰਦੀ ਹੈ ਤਾਂ ਇਹੀ ਪੈੜਾਂ ਯਾਨੀ ਕਿ ਅੰਦਰ ਵਗ ਜਾਂਦੀਆਂ ਨੇ, ਹੈ ਨਾ। ਪਾਣੀ ਗਿੱਲੇ ਹੋ ਹੋ ਕੇ ਬੱਚੇ ਅੰਦਰ ਚਲੀ ਜਾਂਦੇ ਹੁੰਦੇ ਨੇ, ਹੈ ਨਾ। ਇਸ ਕਰਕੇ ਮੇਰਾ ਬਹੁਤ ਜ਼ਿਆਦਾ ਗਾਹ ਪੈ ਜਾਂਦਾ। ਅਤੇ ਹਾਂ, ਕੱਪੜੇ ਧੋਣ ਤੋਂ ਬਾਅਦ ਫਿਰ ਮੈंने ਗਲੀ ਵੀ ਧੋਤੀ ਸੀਗੀ ਅਤੇ ਉਹਦੀ ਵੀਡੀਓ ਮੈਂ ਨਹੀਂ ਸ਼ੂਟ ਕੀਤੀ ਹੈਗੀ, ਕਿਉਂਕਿ ਹਨੇਰਾ ਹੋਇਆ ਪਿਆ ਸੀਗਾ ਅਤੇ ਕੁਛ ਮੇਰਾ ਮੂਡ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ। ਚਲੋ ਜੀ ਫਰੈਂਡ, ਕੱਪੜੇ ਆਪਣੇ ਧੁਲ ਗਏ ਨੇ। ਦੇਖੋ ਕੱਪੜੇ ਇੱਥੇ ਇੱਕ ਟੱਬ ਇੱਥੇ ਪਿਆ ਤੇ ਕੁਛ ਕੁ ਮੈਂ ਉੱਪਰ ਸੁਕਾਈ ਸੀਗੀ ਲਾਈਟ 'ਚ ਜਾਣ ਕਰਕੇ ਨਾ, ਤੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ, ਹਨਾ। ਹੁਣ ਟਾਈਮ ਹੋ ਗਿਆ 7:30 ਤੇ ਨਾਲੇ ਹੁਣ ਮੈਂ ਵੀਡੀਓ ਪਬਲਿਸ਼ ਕਰਦੀ ਹਾਂ, ਤੇ ਨਾਲੇ ਹੁਣ ਮੈਂ ਵੀਡੀਓ ਪਬਲਿਸ਼ ਕਰਦੀ ਹਾਂ ਤੇ ਕੱਪੜੇ ਸਵੇਰੇ ਸੁੱਕਣੇ ਲਾਵਾਂਗੇ ਆਪਾਂ। ਤੇ ਹੁਣ ਮੈਂ ਕਰਦੀ ਆਪਣੀ ਰੋਟੀ ਸਬਜ਼ੀ, ਹੈ ਨਾ। ਰੋਟੀ ਸਬਜ਼ੀ ਦਾ ਟਾਈਮ ਹੋ ਗਿਆ। ਤੇ ਫਰੈਂਡ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਿਊ ਆਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਓਕੇ, ਟਾਟਾ, ਬਾਏ ਬਾਏ। ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ।